ਸਤਿ ਸ਼੍ਰੀ ਅਕਾਲ। ਅੱਜ ਆਪਾਂ ਨਾ guru nanak ਦੇਵ ਜੀ ਦੇ raag tilang ਵਿੱਚ ਇੱਕ ਸ਼ਬਦ ਦੀ ਗੱਲ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਬਿਲਕੁਲ, ਬਹੁਤ ਹੀ ਭਾਵਪੂਰ ਸ਼ਬਦ ਹੈ।
ਆਪਣਾ ਮਕਸਦ ਅੱਜ ਇਹ ਹੈ ਕਿ ਇਸ ਸ਼ਬਦ ਵਿੱਚ ਜਿਹੜੇ ਰੂਪਕ ਵਰਤੇ ਗਏ ਨੇ ਤੇ ਗੁਰੂ ਸਾਹਿਬ ਦਾ ਅਸਲ ਸੰਦੇਸ਼ ਕੀ ਹੈ, ਥੋੜਾ ਉਸ ਦੀ ਗਹਿਰਾਈ 'ਚ ਜਾਈਏ।
ਬਿਲਕੁਲ, ਖਾਸ ਕਰਕੇ ਉਹ ਜੀਵ ਆਤਮਾ, ਪਰਮਾਤਮਾ ਤੇ ਮਾਇਆ ਦਾ ਆਪਸੀ ਰਿਸ਼ਤਾ, ਉਸ ਬਾਰੇ।
ਹਾਂ, ਉਹੀ। ਆਓ ਫਿਰ ਸ਼ੁਰੂ ਕਰੀਏ। ਇਸ ਦੀ ਜਿਹੜੀ ਮੁੱਖ ਤੁਕ ਹੈ ਰਹਾਓ ਵਾਲੀ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ।
ਹਾਂਜੀ, ਇਹ ਤਾਂ ਬਿਲਕੁਲ ਕੇਂਦਰੀ ਭਾਵ ਹੈ।
ਸਾਰਾ ਜ਼ੋਰ ਨਾਮ ਲੈਣ ਵਾਲਿਆਂ ਤੇ ਕੁਰਬਾਨ ਹੋਣ ਤੇ, ਉਹ ਸ਼ਰਧਾ ਤੇ ਹੈ।
ਸਹੀ ਗੱਲ। ਤੇ ਇਸੇ ਭਾਵ ਨੂੰ ਅੱਗੇ ਤੋੜਦੇ ਹੋਏ ਨਾ ਗੁਰੂ ਸਾਹਿਬ ਨੇ ਦੋ ਬੜੇ ਕਮਾਲ ਦੇ ਰੂਪਕ ਵਰਤੇ ਨੇ।
ਹਾਂਜੀ।
ਪਹਿਲਾਂ ਤਾਂ ਹੈ ਪਰਮਾਤਮਾ ਨੂੰ ਕੰਤ, ਮਤਲਬ ਪਤੀ, ਤੇ ਜਿਹੜੀ ਜੀਵ ਆਤਮਾ ਹੈ ਉਸ ਨੂੰ ਥਨ, ਯਾਨੀ ਕਿ ਜੀਵ ਇਸਤਰੀ ਕਿਹਾ ਹੈ।
ਅੱਛਾ। ਅੱਛਾ।
ਉਹ ਆਪਣੇ ਕੰਤ ਨੂੰ ਮਿਲਣ ਲਈ ਤਾਂਘ ਰਹੀ ਹੈ।
ਤੇ ਦੂਜਾ ਰੂਪਕ ਜਿਹੜਾ ਹੈ ਉਹ ਬੜਾ ਦਿਲਚਸਪ ਹੈ, ਇਹ ਸਰੀਰ ਨੂੰ ਚੋਲੜਾ ਕਹਿਣਾ, ਮਤਲਬ ਇੱਕ ਕੱਪੜਾ।
ਹਾਂਜੀ, ਚੋਲੜਾ।
ਇਹ ਸਿਰਫ ਤੁਲਨਾ ਹੈ ਜਾਂ ਇਸ ਦਾ ਮਤਲਬ ਇਹ ਵੀ ਹੈ ਕਿ ਸਰੀਰ ਸਾਡਾ ਅਸਲ ਆਪਾ ਨਹੀਂ, ਬਸ ਇੱਕ ਪਹਿਰਾਵਾ ਹੈ?
ਇਹ ਵਧੀਆ ਸਵਾਲ ਪੁੱਛਿਆ। ਚੋਲੜਾ ਕਹਿਣ ਵਿੱਚ ਇਹ ਭਾਵ ਹੈਗਾ ਕਿ ਇਹ ਸਰੀਰ ਪੱਕਾ ਨਹੀਂ, ਇੱਕ ਕੱਪੜੇ ਵਾਂਗੂ ਹੀ ਹੈ।
ਹੂੰ।
ਪਰ ਅਸਲ ਗੜਬੜ ਉਦੋਂ ਹੁੰਦੀ ਹੈ ਜਦੋਂ ਇਹ ਕੱਪੜਾ ਹੀ ਮਤਲਬ ਦਾਗੀ ਹੋ ਜਾਂਦਾ ਹੈ।
ਅੱਛਾ, ਕਿਵੇਂ?
ਜਿਵੇਂ ਸ਼ਬਦ ਚ ਆਉਂਦਾ ਹੈ, ਇਹੋ ਤਨ ਮਾਇਆ ਪਾਹਿਆ ਪਿਆਰੇ ਲੀਤੜਾ ਲਬ ਰੰਗਾ। ਇਹ ਮਤਲਬ ਇਹ ਸਰੀਰ ਰੂਪੀ ਚੋਲਾ ਉਹ ਮਾਇਆ ਦੇ ਮੂੰਹ 'ਚ ਫਸ ਗਿਆ ਤੇ ਨਾਲੇ ਲੋਭ ਲਾਲਚ ਲੱਭ ਨਾਲ ਐਸਾ ਲਿਬੜ ਗਿਆ ਜਿਵੇਂ ਕੋਈ ਕੱਚੇ ਭੈੜੇ ਰੰਗ ਲਾ ਦਿੱਤੇ ਹੋਣ।
ਹੂੰ। ਓਹੋ, ਇਹ ਤਾਂ ਫਿਰ ਮਤਲਬ ਬੜੀ ਮੁਸ਼ਕਿਲ ਵਾਲੀ ਗੱਲ ਹੋ ਗਈ। ਜੇ ਸਾਡਾ ਸਰੀਰ ਹੀ ਅੱਧਾ ਮੈਲਾ ਹੋ ਗਿਆ ਤਾਂ ਫਿਰ ਅੱਗੇ ਦਾ ਕੀ ਰਾਹ?
ਬਿਲਕੁਲ, ਇਹੀ ਤਾਂ ਅਗਲੀ ਤੁਕ ਸਾਫ਼ ਕਰਦੀ ਹੈ।
ਹਾਂਜੀ।
ਮੇਰੇ ਕੰਤ ਨ ਭਾਵੈ ਚੋਲੜਾ ਪਿਆਰੇ, ਕਿਉ ਤਨ ਸੇਜੈ ਜਾਏ।
ਅੱਛਾ।
ਮਤਲਬ ਇਹ ਮੈਲਾ ਵਿਕਾਰਾਂ ਵਾਲਾ ਚੋਲੜਾ ਉਸ ਕੰਤ ਪ੍ਰਭੂ ਨੂੰ ਪਸੰਦ ਹੀ ਨਹੀਂ ਆਉਂਦਾ।
ਹਾਂਜੀ।
ਤੇ ਜੇ ਪਹਿਰਾਵਾ ਹੀ ਪਸੰਦ ਨਹੀਂ ਤਾਂ ਉਹ ਜੀਵ ਇਸਤਰੀ ਧਨ ਆਪਣੇ ਪ੍ਰਭੂ ਦੀ ਸੇਜ ਤੱਕ, ਉਸ ਦੇ ਮਿਲਾਪ ਤੱਕ ਕਿਵੇਂ ਪਹੁੰਚੇ? ਇਹ ਸਿੱਧਾ ਸਵਾਲ ਹੈ।
ਹੂੰ। ਹੂੰ।
ਗੁਰੂ ਸਾਹਿਬ ਤਾਂ ਸਿੱਧਾ ਸ਼ੀਸ਼ਾ ਦਿਖਾ ਰਹੇ ਨੇ ਫਿਰ।
ਬਿਲਕੁਲ। ਫਿਰ ਇਸ ਦਾ ਹੱਲ ਕੀ ਹੈ ਕਿ ਇਹ ਚੋਲੜਾ ਸਾਫ਼ ਹੋ ਸਕਦਾ? ਕੋਈ ਤਰੀਕਾ ਹੈ?
ਹਾਂ, ਗੁਰੂ ਸਾਹਿਬ ਹੱਲ ਵੀ ਦੱਸਦੇ ਨੇ। ਹੱਲ ਇਹ ਹੈ ਕਿ ਇਹ ਸਰੀਰ ਕਾਇਆ ਨੂੰ ਦੁਨਿਆਵੀ ਕੱਚੇ ਰੰਗਾਂ ਦੀ ਥਾਂ ਤੇ ਪ੍ਰਭੂ ਦੇ ਨਾਮ ਤੇ ਪਿਆਰ ਦੇ ਪੱਕੇ ਰੰਗ 'ਚ ਰੰਗ ਲਿਆ ਜਾਵੇ।
ਅੱਛਾ।
ਤੁਕ ਹੈ ਨਾ, ਕਾਇਆ ਰੰਗਣ ਜੇਥੀਏ ਪਿਆਰੇ, ਪਾਈਏ ਨੌ ਮਜੀਠ।
ਮਜੀਠ।
ਹਾਂਜੀ, ਮਜੀਠ ਇਹ ਖਾਸ ਇਸ ਲਈ ਵਰਤਿਆ ਕਿਉਂਕਿ ਮਜੀਠ ਦਾ ਰੰਗ ਬਹੁਤ ਗੂੜਾ ਪੱਕਾ ਹੁੰਦਾ ਹੈ, ਕਦੇ ਲਹਿੰਦਾ ਨਹੀਂ ਹੈ।
ਤਾਂ ਮਤਲਬ ਨਾਮ ਦਾ ਰੰਗ ਵੀ ਇੰਨਾ ਪੱਕਾ ਹੋਣਾ ਚਾਹੀਦਾ।
ਬਿਲਕੁਲ, ਅਮਿਟ।
ਪਰ ਇਹ ਰੰਗ ਚੜਾਏਗਾ ਕੌਣ? ਕੀ ਆਪਾਂ ਖੁਦ ਕਰ ਸਕਦੇ ਹਾਂ?
ਦੇਖੋ, ਇੱਥੇ ਗੱਲ ਹੋਰ ਡੂੰਘੀ ਹੋ ਜਾਂਦੀ ਹੈ। ਅਸਲ ਰੰਗਰੇਜ਼ ਕੌਣ ਹੈ?
ਹਾਂਜੀ।
ਰੰਗਣ ਵਾਲਾ ਜੇ ਰੰਗੇ ਸਾਹਿਬ, ਐਸਾ ਰੰਗ ਨਾ ਡੀਠ।
ਓ, ਤਾਂ ਰੰਗਣ ਵਾਲਾ ਤਾਂ ਖੁਦ ਸਾਹਿਬ, ਮਤਲਬ ਪਰਮਾਤਮਾ ਆਪ ਹੈ।
ਹਾਂਜੀ, ਬਿਲਕੁਲ। ਤੇ ਉਹ ਅਜਿਹਾ ਰੰਗ ਚੜ੍ਹਦਾ ਜਿਹੋ ਜਿਹਾ ਕਦੇ ਦੇਖਿਆ ਨਾ ਗਿਆ ਹੋਵੇ, ਐਸਾ ਰੰਗ ਨਾ ਡੀਠ। ਇਹ ਸਭ ਉਸ ਦੀ ਆਪਣੀ ਬਖਸ਼ਿਸ਼, ਉਸ ਦੀ ਨਜ਼ਰ ਤੇ ਹੈ।
ਤਾਂ ਫਿਰ ਜਿਨ੍ਹਾਂ ਤੇ ਬਖਸ਼ਿਸ਼ ਹੁੰਦੀ ਹੈ, ਜਿਨ੍ਹਾਂ ਦੇ ਚੋਲੇ ਇਸ ਰੱਬੀ ਰੰਗ 'ਚ ਰੰਗੇ ਗਏ, ਉਹਨਾਂ ਦਾ ਕੀ ਹੁੰਦਾ ਫਿਰ?
ਉਹਨਾਂ ਲਈ ਤਾਂ ਫਿਰ ਸਭ ਦੂਰੀਆਂ ਖਤਮ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੇ ਪਾਸ।
ਅੱਛਾ, ਤਾਂ ਜਿਨ੍ਹਾਂ ਦੇ ਦਿਲ ਇਸ ਪ੍ਰਭੂ ਪਿਆਰ ਦੇ ਪੱਕੇ ਰੰਗ ਨਾਲ ਰੰਗੇ ਗਏ ਨਾ, ਉਹਨਾਂ ਦਾ ਕੰਤ, ਪ੍ਰਭੂ ਪਤੀ, ਉਹਨਾਂ ਤੋਂ ਦੂਰ ਨਹੀਂ, ਉਹਨਾਂ ਦੇ ਨਾਲ ਹੀ ਵਸਦਾ ਹੈ, ਅੰਗ ਸੰਗ।
ਤਾਂ ਸ਼ਾਇਦ ਇਸੇ ਅਵਸਥਾ ਲਈ ਫਿਰ guru nanak ਦੇਵ ਜੀ ਅਰਦਾਸ ਕਰਦੇ ਨੇ।
ਹਾਂਜੀ, ਉਹ ਤਾਂਘ ਕਰਦੇ ਨੇ, ਧੂੜ ਤਿਨਾ ਕੀ ਜੇ ਮਿਲੇ ਜੀ, ਕਹੋ ਨਾਨਕ ਕੀ ਅਰਦਾਸ।
ਹੂੰ
ਕਿ ਨਾਨਕ ਦੀ ਤਾਂ ਇਹੀ ਅਰਦਾਸ ਹੈ ਕਿ ਕਾਸ਼ ਮੈਨੂੰ ਉਹਨਾਂ ਗੁਰਮੁਖਾਂ ਦੇ, ਉਹਨਾਂ ਪਿਆਰਿਆਂ ਦੇ ਚਰਨਾਂ ਦੀ ਧੂੜ ਮਿਲ ਜਾਵੇ, ਮਤਲਬ ਉਹਨਾਂ ਦੀ ਸੰਗਤ ਮਿਲ ਜਾਵੇ।
ਬਿਲਕੁਲ।
ਤਾਂ ਅਖੀਰ ਵਿੱਚ ਫਿਰ ਸਾਰੀ ਗੱਲ ਫਿਰ ਉਸ ਦੀ ਮਿਹਰ ਤੇ ਆ ਗਈ।
ਹਾਂਜੀ, ਬਿਲਕੁਲ।
ਆਖਰੀ ਤੁਕਾਂ ਇਹੀ ਕਹਿੰਦੀਆਂ ਨੇ, ਆਪੇ ਸਾਜੈ ਆਪੇ ਰੰਗੈ ਆਪੇ ਨਦਰ ਕਰੇ, ਨਾਨਕ ਕਾਮਣ ਕੰਤੇ ਭਾਵੇ ਆਪੇ ਹੀ ਰਾਵੇ।
ਉਹ ਆਪੇ ਹੀ ਬਣਾਉਂਦਾ, ਆਪੇ ਹੀ ਰੰਗਦਾ ਤੇ ਆਪੇ ਹੀ ਮਿਹਰ ਕਰਕੇ ਮਿਲਾ ਲੈਂਦਾ। ਜਿਹੜੀ ਜੀਵ ਇਸਤਰੀ ਕਾਮਣ ਇਸ ਤਰ੍ਹਾਂ ਪ੍ਰਭੂ ਪਤੀ ਕੰਤੇ ਨੂੰ ਪਿਆਰੀ ਲੱਗਦੀ ਹੈ, ਉਸ ਨੂੰ ਉਹ ਆਪੇ ਹੀ ਮਾਣਦਾ, ਮਤਲਬ ਆਪਣੇ ਵਿੱਚ ਮਿਲਾ ਲੈਂਦਾ ਹੈ।
ਤੇ ਫਿਰ ਕੁੱਲ ਮਿਲਾ ਕੇ ਇਹ ਸ਼ਬਦ ਬੜਾ ਸਾਫ਼ ਦੱਸਦਾ ਹੈ ਕਿ ਕਿਵੇਂ ਮਾਇਆ ਦਾ ਮੋਹ, ਲਾਲਚ ਸਾਨੂੰ ਰੱਬ ਤੋਂ ਦੂਰ ਕਰਦੇ ਨੇ, ਤੇ ਕਿਵੇਂ ਨਾਮ ਸਿਮਰਨ, ਪ੍ਰਭੂ ਦਾ ਪਿਆਰ ਤੇ ਉਸ ਦੀ ਬਖਸ਼ਿਸ਼, ਇਹੀ ਅਸਲ ਵਿੱਚ ਮਿਲਾਪ ਦਾ ਰਸਤਾ ਨੇ।
ਹਾਂਜੀ। ਬਿਲਕੁਲ ਸਹੀ। ਇਹ ਜਿਹੜਾ ਸਰੀਰ ਰੂਪੀ ਚੋਲਾ ਹੈ ਨਾ, ਇਸ ਦੀ ਸਫਾਈ ਤੇ ਸਹੀ ਰੰਗਾਈ ਦਾ ਤਰੀਕਾ ਦੱਸਿਆ ਹੈ।
ਹੂੰ ਤੇ ਜਾਂਦੇ ਜਾਂਦੇ ਇੱਕ ਸਵਾਲ ਸੋਚਣ ਲਈ ਛੱਡ ਜਾਂਦੇ ਆ ਸਰੋਤਿਆਂ ਲਈ।
ਹਾਂਜੀ।
ਇਹ ਸ਼ਬਦ ਸਾਨੂੰ ਆਪਣੇ ਅੰਦਰ ਝਾਤੀ ਮਾਰਨ ਲਈ ਕਹਿੰਦਾ।
ਹਾਂਜੀ।
ਤਾਂ ਸਵਾਲ ਇਹ ਹੈ ਕਿ ਸਾਡਾ ਜੀਵਨ ਰੂਪੀ ਚੋਲਾ ਇਸ ਵੇਲੇ ਕਿਹੜੇ ਰੰਗਾਂ 'ਚ ਰੰਗਿਆ ਗਿਆ?
ਹੂੰ, ਬਹੁਤ ਵਧੀਆ ਸਵਾਲ ਹੈ।
ਕਿ ਉਹ ਮਾਇਆ ਦੇ ਕੱਚੇ ਫਿੱਕੇ ਪੈਣ ਵਾਲੇ ਰੰਗ ਨੇ ਜਾਂ ਫਿਰ ਪ੍ਰਭੂ ਦੇ ਨਾਮ ਤੇ ਗੁਣਾਂ ਦਾ ਉਹ ਪੱਕਾ ਮਜੀਠ ਰੰਗ ਹੈ? ਇਸ ਪੱਕੇ ਰੰਗ ਨੂੰ ਅਪਣਾਉਣ ਵਿੱਚ ਕਿੰਨੀ ਤਾਕਤ ਹੋ ਸਕਦੀ ਹੈ, ਹੈ ਨਾ?
ਬਿਲਕੁਲ, ਸੋਚਣ ਵਾਲੀ ਗੱਲ ਹੈ।
ਜੀ, ਇਸੇ ਵਿਚਾਰ ਨਾਲ ਅੱਜ ਦੀ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਅਗਲੇ ਪੋਡਕਾਸਟ ਵਿੱਚ ਕੁਝ ਹੋਰ ਗੁਰੂ ਦੇ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।